ਇੱਕ ਦੇ ਘਰ ਔਲਾਦ ਨਹੀਂ ਉਹ ਪ੍ਰਭੂ ਦੇ ਗõ ਪ੍ਰਾਰਥਨਾ ਕਰਦਾ ਹੈ हे ਦਾਤਿਆ ਇੱਕ ਪੁੱਤਰ ਮਿਲ ਜਾਏ ਮੈਂ ਸੁਖੀ ਹੋ ਜਾਵਾਂ ਮਨੁੱਖ ਤਜਰਬਿਆਂ ਤੋਂ ਕੁਝ ਨਹੀਂ ਸਿੱਖਦਾ ਚਾਰ ਚਾਰ ਪੁੱਤਰਾਂ ਵਾਲੇ ਰੋਂਦੇ ਪੈ ਨੇ ਤੈਨੂੰ ਕਿੱਥੋਂ ਸੁੱਖ ਮਿਲੇ ਮਿਲ ਕੇ ਹੀ ਪਤਾ ਚੱਲਦਾ ਹੈ ਕੁਝ ਨਹੀਂ ਮਿਲੇ ਕੁਝ ਨਹੀਂ ਮਿਲੇ ਇਸ ਵਾਸਤੇ ਸ਼ੇਖ ਸਾਦੀ ਸਾਹਿਬ ਤੋਂ ਕੋਈ ਪੁੱਛਦਾ ਸੀ ਕਿ ਮੈਨੂੰ ਵਿਆਹ ਕਰਾ ਲੈਣਾ ਚਾਹੀਦਾ ਹੈ ਮੈਂ ਸੰਸਾਰੀ ਜੀਵਨ ਬਤੀਤ ਕਰਾਂ ਤਾਂ ਸ਼ੇਖ ਸਾਦੀ ਕਹਿ ਦਿੰਦੇ ਸਨ ਹਾਂ ਅਨੁਭਵ ਪ੍ਰਾਪਤ ਹੋਵੇਗਾ ਇਹ ਕਰ ਲੈ ਇਹ ਪ੍ਰਾਪਤ ਕਰਕੇ ਹੀ ਤੇਨੂੰ ਪਤਾ ਚੱਲੇਗਾ ਕੁਝ ਨਹੀਂ ਮਿਲਿਆ ਕੁਛ ਨਹੀਂ